ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਇਹ ਵੀਡੀਓ ਉਹਨਾਂ ਵੀਰਾਂ ਵਾਸਤੇ ਹੋਣ ਵਾਲੀ ਜਿਨ੍ਹਾਂ ਵੀਰਾਂ ਕੋਲ, ਜਿਹੜੇ ਕਿਸਾਨ ਭਰਾਵਾਂ ਕੋਲ ਜਿਹੜੇ ਮੋਟਰ ਕੁਨੈਕਸ਼ਨ ਨਹੀਂ ਹੈਗੇ, ਸੋ ਮੁੱਲ ਦਾ ਪਾਣੀ ਲੈ ਕੇ ਜਾਂ ਫਿਰ ਇੱਧਰੋਂ ਉੱਧਰੋਂ ਆਂਢੀ ਗੁਆਂਢੀ ਤੋਂ ਜਿਹੜਾ ਮੰਗ ਕੇ ਜਿਹੜਾ ਪਾਣੀ ਨਾਲ ਟਾਈਮ ਪਾਸ ਕਰਦੇ ਆ। ਤੇ ਉਹਦੇ ਵਿੱਚ ਆਪਾਂ ਇੱਕ ਵੀਡੀਓ ਪਾਈ ਸੀ ਮੋਟਰ ਕੁਨੈਕਸ਼ਨ ਲੈ ਕੇ, ਤੇ ਜਿੱਥੇ ਕਾਫੀ ਜ਼ਿਆਦਾ ਕਿਸਾਨ ਵੀਰਾਂ ਦੇ ਸਵਾਲ ਵੀ ਆਏ ਸੀ, ਤੇ ਉਹਦੇ ਵਿੱਚ ਕਿਸਾਨ ਵੀਰਾਂ ਨੇ ਦੱਸਿਆ ਵੀ ਸਾਡੇ ਕੋਲ ਤਾਂ ਮੋਟਰ ਕੁਨੈਕਸ਼ਨ ਨਹੀਂ ਹੈਗਾ, ਆਪਣਾ ਏਰੀਆ ਵੀ ਸ਼ੇਅਰ ਕੀਤਾ ਸੀ। ਸੋ ਅੱਜ ਆਪਾਂ ਉਹਨਾਂ ਵਿੱਚੋਂ ਸਵਾਲ ਜਿਹੜੇ ਰੱਖੇ ਆ, ਉਹਦੇ ਵਿੱਚੋਂ ਜਿਹੜੇ ਬਿਜਲੀ ਕੁਨੈਕਸ਼ਨ ਜਾਂ ਮੋਟਰ ਕੁਨੈਕਸ਼ਨ ਆ, ਉਹ ਆਪਾਂ ਕਦੋਂ ਅਪਲਾਈ ਕਰ ਸਕਦੇ ਹਾਂ, ਅਪਲਾਈ ਕਰਨ ਦੇ ਕਿੰਨੇ ਪੈਸੇ ਲੱਗਦੇ ਆ, ਟਿਊਬਵੈੱਲ ਕੁਨੈਕਸ਼ਨ ਲੈਣ ਲਈ ਕਿੰਨੀ ਜ਼ਮੀਨ ਹੋਣੀ ਚਾਹੀਦੀ ਆ, ਅਤੇ ਸਭ ਤੋਂ ਵਧੀਆ ਸਵਾਲ ਸੀ ਵੀ ਸਕੀਮ ਤੋਂ ਬਿਨਾਂ ਕੌਣ ਕੌਣ ਫਾਇਦਾ ਲੈ ਸਕਦਾ ਹੈ, ਯਾਨੀ ਕਿ ਕਿੱਥੇ ਬਿਨਾਂ ਸਕੀਮ ਆਏ ਤੋਂ ਬਿਨਾਂ ਆਪਾਂ ਮੋਟਰ ਕੁਨੈਕਸ਼ਨ ਕਿਵੇਂ ਲੈ ਸਕਦੇ ਹਾਂ ਜਾਂ ਕੌਣ ਫਾਇਦਾ ਲੈ ਸਕਦਾ ਹੈ, ਅਤੇ ਪਹਿਲਾਂ ਆਓ ਪਹਿਲਾਂ ਪਾਓ ਸਕੀਮ ਦਾ ਆਪਾਂ ਕਿਵੇਂ ਫਾਇਦਾ ਲੈ ਸਕਦੇ ਹਾਂ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਭਰਾ ਦੀ ਵੀਡੀਓ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਵੋ, ਜਿਵੇਂ ਆਪਾਂ ਜਾਣਦੇ ਵੀ ਜਿੰਨਾ ਵੀਰਾਂ ਕੋਲ ਮੋਟਰ ਕੁਨੈਕਸ਼ਨ ਨਹੀਂ ਹੈਗੇ, ਉਹਨਾਂ ਨੂੰ ਪਤਾ ਬਈ ਜਿਹੜਾ ਪਾਣੀ ਆ ਮੁੱਲ ਲੈਣਾ ਜਾਂ ਫਿਰ ਮੰਗ ਮੰਗ ਕੇ ਹਰ ਰੋਜ਼ ਮੰਗਣਾ ਜਿਹੜਾ ਪਾਣੀ ਆ ਬਹੁਤ ਔਖਾ ਹੁੰਦਾ। ਇਹ ਉਹੀ ਵੀਰਾਂ ਦਾ ਵੀਰਾਂ ਨੂੰ ਪਤਾ ਬਈ ਜਿਹੜੇ ਮੁੱਲ ਦਾ ਪਾਣੀ ਲੈਂਦੇ ਆ ਇੱਕ ਦੂਜੇ ਕਿਸਾਨ ਤੋਂ ਜਾਂ ਫਿਰ ਹਰ ਰੋਜ਼ ਮੰਗ ਕੇ ਪਾਣੀ ਟਾਈਮ ਆਪ ਆਪਣਾ ਪਾਸ ਕਰਦੇ ਆ। ਤਾਂ ਜ਼ਰੂਰ ਕਮੈਂਟ ਕਰਿਓ ਵੀ ਤੁਸੀਂ ਜੇ ਪਾਣੀ ਮੁੱਲ ਲੈਂਦੇ ਜੇ ਤੁਹਾਡੇ ਕੋਲ ਮੋਟਰ ਇੱਕ ਆ ਜਾਂ ਨਹੀਂ, ਬਿਲਕੁਲ ਨਹੀਂ ਹੈਗਾ। ਤਾਂ ਜੇਕਰ ਤੁਸੀਂ ਪਾਣੀ ਮੁੱਲ ਲੈਂਦੇ, ਕੀ ਰੇਟ ਤੁਹਾਨੂੰ ਦੂਜੇ ਕਿਸਾਨਾਂ ਵੱਲੋਂ ਪਾਣੀ ਵੇਚਿਆ ਜਾਂਦਾ, ਕਮੈਂਟ ਜ਼ਰੂਰ ਕਰਿਓ। ਸੋ ਹੁਣ ਆਪਾਂ ਗੱਲ ਕਰਦੇ ਵੀ ਪਹਿਲੇ ਸਵਾਲ ਦੀ, ਜਿਹੜਾ ਕਿ ਆਪਾਂ ਜਿਹੜਾ ਮੋਟਰ ਕੁਨੈਕਸ਼ਨ ਆ ਕਦੋਂ ਅਪਲਾਈ ਕਰ ਸਕਦੇ ਹਾਂ। ਤਾਂ ਕਿਸਾਨ ਭਰਾਵੋ, ਮੋਟਰ ਕੁਨੈਕਸ਼ਨ ਜਦੋਂ ਆਪਾਂ ਜਦੋਂ ਮਰਜ਼ੀ ਅਪਲਾਈ ਕਰ ਸਕਦੇ, ਇਹਦੇ ਵਿੱਚ ਕੋਈ ਨਹੀਂ ਹੈਗਾ ਵੀ ਆਪਾਂ ਅੱਜ ਨਹੀਂ ਕਰ ਸਕਦੇ, ਜਦੋਂ ਮਰਜ਼ੀ ਤੁਸੀਂ ਮੋਟਰ ਕੁਨੈਕਸ਼ਨ ਅਪਲਾਈ ਕਰ ਸਕਦੇ ਜੀ। ਦੂਜਾ ਸਵਾਲ ਸੀ ਵੀ ਆਪਾਂ ਨੂੰ ਜਿਹੜੇ ਇੱਕ ਹਾਊਸ ਪਾਵਰ ਜਾਂ ਆਪਾਂ ਪੰਜ ਹਾਊਸ ਪਾਵਰ, ਸਾਢੇ ਸੱਤ ਹਾਊਸ ਪਾਵਰ, ਜਿੰਨੇ ਦਾ ਆਪਾਂ ਮੋਟਰ ਕੁਨੈਕਸ਼ਨ ਅਪਲਾਈ ਕਰਨਾ, ਇਹ ਤਾਂ ਉੱਤੇ ਡਿਪੈਂਡ ਕਰਦਾ ਕਿ ਤੁਸੀਂ ਪੰਜ ਦਾ ਕਰਨਾ, ਸਾਢੇ ਸੱਤ ਦਾ ਕਰਨਾ, ਦਸ ਦਾ, ਪੰਦਰਾਂ ਦਾ, ਜਿੰਨੇ ਦਾ ਮਰਜ਼ੀ ਅਪਲਾਈ ਕਰਨਾ। ਤਾਂ ਉਹਦੇ ਵਾਸਤੇ ਜਿਹੜੇ ਇੱਕ ਹਾਊਸ ਪਾਵਰ ਦੀ ਜਿਹੜੀ ਕੀਮਤ ਹੈ ਚਾਰ ਸੌ ਰੁਪਈਆ ਹੈ, ਯਾਨੀ ਕਿ ਇੱਕ ਹਾਊਸ ਪਾਵਰ ਦਾ ਜੇਕਰ ਤੁਸੀਂ ਕਰਦੇ ਚਾਰ ਸੌ ਰੁਪਈਆ, ਉਹਦੇ ਨਾਲ ਤੁਸੀਂ ਮਲਟੀਪਲਾਈ ਕਰ ਸਕਦੇ ਵੀ ਜਿੰਨੇ ਹਾਊਸ ਪਾਵਰ ਦਾ ਤੁਸੀਂ ਅਪਲਾਈ ਕਰਨਾ ਤੁਹਾਡਾ ਕਿੰਨਾ ਖਰਚਾ ਬਣੂਗਾ। ਤੁਸੀਂ ਉਹਦੇ ਨਾਲ ਗੁਣਾ ਕਰ ਸਕਦੇ ਚਾਰ ਸੌ ਰੁਪਏ ਨੂੰ ਇੱਕ ਹਾਊਸ ਪਾਵਰ ਨਾਲ, ਲਗਭਗ ਚਾਰ ਸੌ, ਸੌ, ਦੋ ਸੌ ਇੱਧਰ ਉੱਧਰ ਲੱਗ ਸਕਦਾ, ਬਾਕੀ ਲਗਭਗ ਚਾਰ ਸੌ ਰੁਪਈਆ ਜਿਹੜਾ ਖਰਚਾ ਹੈਗਾ ਇੱਕ ਹਾਊਸ ਪਾਵਰ ਦਾ ਜਦੋਂ ਆਪਾਂ ਅਪਲਾਈ ਕਰਨਾ। ਤਾਂ ਚਾਹੇ ਦਸ ਦਾ ਚਾਹੇ ਪੰਦਰਾਂ ਦਾ, ਜਿੰਨੇ ਦਾ ਤੁਸੀਂ ਮਰਜ਼ੀ ਕਰ ਲਓ, ਉਹਦੇ ਨਾਲ ਤੁਸੀਂ ਮਲਟੀਪਲਾਈ ਕਰਕੇ ਹਿਸਾਬ ਲਾ ਲਿਓ ਵੀ ਤੁਸੀਂ ਇੰਨੇ ਦਾ ਕੁਨੈਕਸ਼ਨ ਲੈਣਾ ਅਤੇ ਇੰਨਾ ਸਾਡਾ ਜਿਹੜਾ ਖਰਚਾ ਬਣੂਗਾ। ਸੋ ਅਗਲਾ ਸਵਾਲ ਸੀ ਵੀ ਟਿਊਬਵੈੱਲ ਕੁਨੈਕਸ਼ਨ ਲੈਣ ਲਈ ਆਪਣੇ ਕੋਲ ਜ਼ਮੀਨ ਕਿੰਨੀ ਹੋਣੀ ਚਾਹੀਦੀ, ਜਾਂ ਫਿਰ ਕਈ ਇਹ ਵੀ ਕਿਸਾਨ ਵੀਰ ਪੁੱਛ ਲੈਂਦੇ ਵੀ ਸਾਡੇ ਕੋਲ ਆਪਣੀ ਜ਼ਮੀਨ ਤਾਂ ਬਿਲਕੁਲ ਨਹੀਂ ਹੈਗੀ, ਤਾਂ ਅਸੀਂ ਜਿਹੜੀ ਠੇਕੇ ਦੇ ਕਾਫੀ ਲੰਮੇ ਸਮੇਂ ਤੋਂ ਵਾਹੁੰਦੇ ਹਾਂ, ਤਾਂ ਕਿ ਸਾਨੂੰ ਵੀ ਜਿਹੜਾ ਮੋਟਰ ਕੁਨੈਕਸ਼ਨ ਮਿਲ ਸਕਦਾ ਜਾਂ ਅਪਲਾਈ ਕਰ ਸਕਦੇ ਹਾਂ। ਤਾਂ ਕਿਸਾਨ ਭਰਾਵੋ, ਇਹਦੇ ਵਿੱਚ ਇਹ ਸ਼ਰਤ ਹੈਗੀ ਆ ਵੀ ਜੇਕਰ ਆਪਾਂ ਆਪਣੇ ਕੋਲ ਜ਼ਮੀਨ ਹੈਗੀ ਆਪਣੀ, ਯਾਨੀ ਕਿ ਜਿਹੜੇ ਕਿਸਾਨ ਭਰਾ ਨੇ ਮੋਟਰ ਕੁਨੈਕਸ਼ਨ ਅਪਲਾਈ ਕਰਨਾ ਹੈ, ਜਿਹਦੇ ਨਾਮ 'ਤੇ ਕਰਨਾ, ਉਹਦੇ ਨਾਮ 'ਤੇ ਘੱਟੋ ਘੱਟ ਇੱਕ ਕਿੱਲਾ ਜ਼ਮੀਨ ਆਪਣੀ ਹੋਣੀ ਜ਼ਰੂਰੀ ਹੈ, ਚਾਹੇ ਮਾਲਕੀ ਹੋਵੇ, ਚਾਹੇ ਆਪਾਂ ਬਾਅਦ ਦੇ ਵਿੱਚ ਕਿਸੇ ਤੋਂ ਲੈ ਕੇ ਰਜਿਸਟਰੀ ਕੀਤੀ ਹੋਵੇ। ਯਾਨੀ ਕਿ ਇੱਕ ਤਾਂ ਆਪਾਂ ਨੂੰ ਮੌਜੂਦਾ ਹੁੰਦੀ ਨਾ, ਪਿਓ ਦਾਦੇ ਤੋਂ ਮਿਲ ਜਾਂਦੀ ਜ਼ਮੀਨ, ਅਤੇ ਕਈ ਕਿਸਾਨ ਵੀਰਾਂ ਕੋਲ ਪਹਿਲਾਂ ਜ਼ਮੀਨ ਨਹੀਂ ਹੁੰਦੀ ਅਤੇ ਉਹ ਬਾਅਦ ਦੇ ਵਿੱਚ ਆਪਣੀ ਰਜਿਸਟਰੀ ਕਰਵਾ ਕੇ ਖਰੀਦਦੇ ਆ। ਚਾਹੇ ਆਪਾਂ ਜਿਸ ਤਰੀਕੇ ਵੀ ਖਰੀਦੀ, ਜ਼ਮੀਨ ਆਪਣੇ ਨਾਮ ਹੋਣੀ ਚਾਹੀਦੀ ਘੱਟੋ ਘੱਟ ਇੱਕ ਕਿੱਲਾ, ਅਤੇ ਆਪਾਂ ਜਿਹੜਾ ਮੋਟਰ ਕੁਨੈਕਸ਼ਨ ਅਪਲਾਈ ਕਰ ਸਕਦੇ ਹਾਂ। ਸੋ ਬਿਨਾਂ ਸਕੀਮ ਤੋਂ ਕਿਹੜੇ ਕਿਹੜੇ ਆਪਾਂ ਕਨੈਕਸ਼ਨ ਮੋਟਰ ਕੁਨੈਕਸ਼ਨ ਦਾ ਫਾਇਦਾ ਲੈ ਸਕਦਾ, ਕਿਹੜੀ ਕੈਟਾਗਰੀ ਲੈ ਸਕਦੀ ਆ? ਤਾਂ ਕਈ ਕਿਸਾਨ ਵੀਰਾਂ ਦਾ ਵੀ ਸਵਾਲ ਹੁੰਦਾ ਵੀ ਫੌਜੀ ਕੋਟੇ ਨੂੰ ਸ਼ਾਇਦ ਜਿਹੜਾ ਸਾਬਕਾ ਫੌਜੀ ਜਾਂ ਮੌਜੂਦਾ ਫੌਜੀ ਆ, ਉਹਨਾਂ ਨੂੰ ਜਿਹੜਾ ਮੋਟਰ ਕੁਨੈਕਸ਼ਨ ਬਿਨਾਂ ਸਕੀਮ ਤੋਂ ਮਿਲ ਜਾਂਦਾ। ਤਾਂ ਇੱਦਾਂ ਦੀ ਕਿਸਾਨ ਭਰਾ ਜਿਹੜੀ ਨਹੀਂ ਕੋਈ ਗੱਲਬਾਤ ਹੈਗੀ। ਜੇਕਰ ਤਾਂ ਜਦੋਂ ਸਕੀਮ ਹੁੰਦੀ ਆ ਅਤੇ ਜਿੱਥੇ ਆਮ ਕਿਸਾਨ ਵੀਰਾਂ ਨੂੰ ਮੋਟਰ ਕੁਨੈਕਸ਼ਨ ਮਿਲਣਗੇ, ਉੱਥੇ ਹੀ ਫੌਜੀ ਵੀਰਾਂ ਵਾਸਤੇ ਵੀ, ਚਾਹੇ ਸਾਬਕਾ ਚਾਹੇ ਮੌਜੂਦਾ, ਉਹਨਾਂ ਨੂੰ ਵੀ ਉਦੋਂ ਹੀ ਮਿਲਦੇ ਆ। ਬਸ ਇੰਨਾ ਹੁੰਦਾ ਵੀ ਉੱਥੇ ਜਿਹੜੀ ਉਹਨਾਂ ਨੂੰ ਜਿਹੜੇ ਸਰਵਿਸਮੈਨ ਹੁੰਦੇ ਜਾਂ ਸਾਬਕਾ ਫੌਜੀ ਹੁੰਦੇ, ਉਹਨਾਂ ਨੂੰ ਥੋੜ੍ਹਾ ਜਿਹਾ ਆਮ ਜਨਰਲ ਕੈਟਾਗਰੀ ਜਾਂ ਦੂਜੀ ਤੀਜੀ ਕੈਟਾਗਰੀ ਤੋਂ ਜਿਹੜਾ ਪਹਿਲ ਦੇ ਆਧਾਰ 'ਤੇ ਜਿਹੜਾ ਮੋਟਰ ਕੁਨੈਕਸ਼ਨ ਥੋੜ੍ਹਾ ਜਿਹਾ ਉਹਨਾਂ ਨੂੰ ਇਸ ਸਕੀਮ ਦਾ ਫਾਇਦਾ ਮਿਲ ਜਾਂਦਾ। ਪਰ ਇਸ ਇਹ ਨਹੀਂ ਹੁੰਦਾ ਵੀ ਬਿਨਾਂ ਸਕੀਮ ਤੋਂ ਉਹਨਾਂ ਨੂੰ ਜੋ ਕਿਹੜਾ ਮੋਟਰ ਕੁਨੈਕਸ਼ਨ ਮਿਲਦਾ ਹੋਵੇ। ਬਿਨਾਂ ਸਕੀਮ ਤੋਂ ਸਿਰਫ ਇੱਕੋ ਕੈਟਾਗਰੀ ਆ, ਜਿਹਨੂੰ ਆਪਾਂ ਆਜ਼ਾਦੀ ਘੁਲਾਟੀਏ ਕਹਿ ਦਿੰਦੇ ਹਾਂ ਜਾਂ ਫਿਰ ਫਰੀਡਮ ਫਾਈਟਰ ਆ, ਯਾਨੀ ਕਿ ਜਿਹੜੇ ਪਿਛਲੇ ਸਮਾਂ 'ਚ ਆਜ਼ਾਦੀ ਲਈ ਜੂਝਦੇ ਰਹੇ ਜਾਂ ਸ਼ਹੀਦ ਹੋ ਗਏ। ਵੈਸੇ ਤਾਂ ਉਹਨਾਂ ਵਿੱਚੋਂ ਹੁਣ ਮੇਰੇ ਹਿਸਾਬ ਨਾਲ ਨਹੀਂ ਕੋਈ ਬਚਿਆ ਹੋਊਗਾ, ਪਰ ਉਹਨਾਂ ਨੂੰ ਇਹ ਹੁੰਦਾ ਸੀ ਵੀ ਬਿਨਾਂ ਕਿਸੇ ਸਕੀਮ ਤੋਂ ਜਿਹੜਾ ਉਹ ਜਦੋਂ ਮਰਜ਼ੀ ਅੱਜ ਅਪਲਾਈ ਕਰਨ ਅਤੇ ਕੱਲ੍ਹ ਦੋ ਚੌਂ ਦਿਨਾਂ 'ਚ ਬਿਜਲੀ ਮਹਿਕਮਾ ਜਦੋਂ ਜਿੰਨੀ ਜਲਦੀ ਉਹਨਾਂ ਨੂੰ ਮਤਲਬ ਮੋਟਰ ਕੁਨੈਕਸ਼ਨ ਮਿਲ ਜਾਂਦਾ ਸੀ। ਸਭ ਤੋਂ ਪਹਿਲ ਉਹਨਾਂ ਦੀ ਅਤੇ ਬਹੁਤ ਜਲਦੀ ਉਹਨਾਂ ਨੂੰ ਮੋਟਰ ਕੁਨੈਕਸ਼ਨ ਦਿੱਤਾ ਜਾਂਦਾ। ਹੋਰ ਕੋਈ ਕੈਟਾਗਰੀ ਨਹੀਂ ਹੈਗੀ ਕਿ ਬਿਨਾਂ ਸਕੀਮ ਤੋਂ ਉਹਨਾਂ ਨੂੰ ਜਿਹੜਾ ਮੋਟਰ ਕੁਨੈਕਸ਼ਨ ਦਿੱਤਾ ਜਾ ਸਕੇ। ਸੋ ਪਹਿਲਾਂ ਉਹ ਤੋਂ ਪਹਿਲਾਂ ਪਾਓ ਦਾ ਸਕੀਮ ਦਾ ਆਪਾਂ ਕਿਵੇਂ ਫਾਇਦਾ ਲੈ ਸਕਦੇ ਹਾਂ? ਤਾਂ ਕਿਸਾਨ ਭਰਾਓ, ਪਹਿਲਾਂ ਆਓ ਪਹਿਲਾਂ ਆਓ ਦਾ ਇਸ ਸਕੀਮ ਦਾ ਆਪਾਂ ਫਾਇਦਾ ਇੱਦਾਂ ਲੈ ਸਕਦੇ ਹਾਂ ਵੀ ਜੇਕਰ ਆਪਾਂ ਮੋਟਰ ਕੁਨੈਕਸ਼ਨ ਆਪਾਂ ਨੂੰ ਜ਼ਰੂਰਤ 'ਤੇ ਚਾਹੀਦਾ ਅਤੇ ਆਪਾਂ ਜਿੰਨਾ ਜਲਦੀ ਅਪਲਾਈ ਕਰਾਂਗੇ, ਆਪਾਂ ਨੂੰ ਉਨਾ ਜਿਹੜਾ ਪਹਿਲ ਦੇ ਆਧਾਰ 'ਤੇ, ਮੰਨ ਕੇ ਚੱਲੋ ਬਈ ਜਿੰਨਾ ਕਿਸਾਨ ਵੀਰਾਂ ਨੇ ਦੋ ਹਜ਼ਾਰ ਪੱਚੀ 'ਚ ਮੋਟਰ ਕੁਨੈਕਸ਼ਨ ਅਪਲਾਈ ਕਰ ਦਿੱਤਾ ਅਤੇ ਉਹਨਾਂ ਨੂੰ ਜਿਹੜਾ ਛ ਦੋ ਹਜ਼ਾਰ ਛੱਬੀ ਜਾਂ ਸਤਾਈ ਵਾਲਿਆਂ ਨੂੰ ਪਹਿਲਾਂ ਪਹਿਲ ਦੇ ਆਧਾਰ 'ਤੇ ਉਹਨਾਂ ਦੀਆਂ ਫਾਈਲਾਂ ਚੱਕੀਆਂ ਜਾਣਗੀਆਂ। ਜਿਵੇਂ ਕਈ ਵੀਰਾਂ ਨੇ ਜਿਹੜੇ ਪੰ ਦੋ ਹਜ਼ਾਰ ਸੋਲਾਂ, ਸਤਾਰਾਂ, ਅਠਾਰਾਂ ਤੋਂ ਅਪਲਾਈ ਕੀਤੇ ਆ, ਤਾਂ ਸਭ ਤੋਂ ਪਹਿਲਾਂ ਜਿਹੜੀਆਂ ਉਹਨਾਂ ਦੀਆਂ ਫਾਈਲਾਂ ਚੱਕੀਆਂ ਜਾਣੀਆਂ। ਉਸ ਤੋਂ ਬਾਅਦ ਜਿਵੇਂ ਜਿਵੇਂ ਸਾਲ ਬਦਲਦਾ, ਉਵੇਂ ਉਵੇਂ ਉਹਨਾਂ ਦੀ ਬਾਅਦ 'ਚ ਫਾਈਲਾਂ ਚੱਕੀਆਂ ਜਾਂਦੀਆਂ। ਤਾਂ ਜੇਕਰ ਉਹਨਾਂ ਦੀਆਂ ਫਾਈਲਾਂ ਬਿਲਕੁਲ ਸਹੀ, ਉਹ ਸ਼ਰਤਾਂ ਪੂਰੀਆਂ ਕਰਦੇ ਆ, ਤਾਂ ਪਹਿਲ ਦੇ ਆਧਾਰ 'ਤੇ ਮੰਨ ਕੇ ਚੱਲੋ ਪੱਚੀ ਵਾਲਿਆਂ ਨੂੰ ਪਹਿਲ ਦੇ ਆਧਾਰ 'ਤੇ, ਛੱਬੀ ਵਾਲਿਆਂ ਨੂੰ ਉਸ ਤੋਂ ਬਾਅਦ ਅਤੇ ਸਤਾਈ ਵਾਲਿਆਂ ਨੂੰ ਉਸ ਤੋਂ ਬਾਅਦ, ਇਸ ਤਰੀਕੇ ਨਾਲ ਪਹਿਲਾਂ ਆਓ ਤਾਂ ਪਹਿਲਾਂ ਪਾਓ ਦਾ। ਯਾਨੀ ਕਿ ਜੇਕਰ ਤੁਹਾਨੂੰ ਚਾਹੀਦਾ, ਤੁਸੀਂ ਹੁਣ ਤੋਂ ਅਪਲਾਈ ਕਰ ਛੱਡੋ, ਜਦੋਂ ਵੀ ਸਕੀਮ ਆਉਂਦੀ ਆ ਤਾਂ ਤੁਹਾਡੀ ਜਿਹੜੀ ਪਹਿਲ ਦੇ ਆਧਾਰ 'ਤੇ ਨੰਬਰ ਲੱਗ ਜੂ। ਇਹ ਨਹੀਂ ਆਪਾਂ ਇਸ ਸਾਲ ਅਪਲਾਈ ਨਾ ਕਰੀਏ ਅਤੇ ਬਾਅਦ 'ਚ ਜਦੋਂ ਸਕੀਮ ਆਏ ਉਦੋਂ ਆਪਾਂ ਸੋਚੀਏ ਅਪਲਾਈ ਕਰ ਦਈਏ, ਅਤੇ ਫਿਰ ਆਪਾਂ ਨੂੰ ਬਾਅਦ ਦੇ ਵਿੱਚ ਜੇ ਪਹਿਲਾਂ ਵਾਲਿਆਂ ਨੂੰ ਮਿਲ ਕੇ ਅਤੇ ਫਿਰ ਆਪਣਾ ਮੌਕਾ ਆਪਾਂ ਨੂੰ ਮਿਲਣਾ। ਇਸ ਚੀਜ਼ 'ਤੇ ਗੌਰ ਕਰਨਾ। ਵੀਡੀਓ ਚੰਗੀ ਲੱਗੇ ਤਾਂ ਹੋਰ ਭਰਾ ਤੋਂ ਵੱਧ ਤੋਂ ਜ਼ਰੂਰ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।